ਮੈਮ, ਕੀ ਨਾਮ ਹੈ ਆਪਣਾ?
ਡਾਕਟਰ ਬਲਜੀਤ ਕੌਰ ਰੂਬੀ।
ਮੈਮ, ਅੱਜ ਮੁਹੱਲਾ ਕਲੀਨਿਕ ਖੁੱਲ੍ਹਾ ਲੱਗਾ ਨਾਰਥ ਏਰੀਆ ਵਿੱਚ, ਕੀ ਕਹਿਣਾ ਚਾਹੁੰਦੇ ਤੁਸੀਂ?
ਇਹਦੇ ਵਿੱਚ ਮੈਂ ਇਹ ਕਹਿਣਾ ਚਾਹਾਂਗੀ ਕਿ ਜਿਹੜੀ ਸਾਡੀ ਸਰਕਾਰ ਹੈ, ਉਹਨਾਂ ਨੇ ਬਹੁਤ ਹੀ ਵੱਡਾ ਉਪਰਾਲਾ ਕੀਤਾ ਹੈਗਾ ਮਰੀਜ਼ਾਂ ਵਾਸਤੇ। ਜਿਹੜੇ ਗਰੀਬ ਲੋਕ ਨੇ, ਆਮ ਪਬਲਿਕ ਹੈਗੀ ਹੈ, ਉਹਨਾਂ ਵਾਸਤੇ ਇਹ ਇੱਕਦਮ ਅਪਰੋਚੇਬਲ ਜਗ੍ਹਾ ਹੈਗੀ ਹੈ। ਉਹਨਾਂ ਨੂੰ ਇੱਥੋਂ ਦੀ ਫ੍ਰੀ ਸਾਰੀਆਂ ਦਵਾਈਆਂ ਮਿਲਣਗੀਆਂ, ਉਹਨਾਂ ਦਾ ਚੈੱਕਅਪ ਸਾਰਾ ਫ੍ਰੀ ਹੋਏਗਾ, ਉਹਨਾਂ ਦੇ ਜਿੰਨੇ ਵੀ ਟੈਸਟ ਹੋਣੇ ਨੇ ਉਹਨਾਂ ਦੇ ਸੈਂਪਲ ਲਿੱਤੇ ਜਾਣਗੇ, ਉਹਦੀ ਰਿਪੋਰਟਾਂ ਵੀ ਉਹਨਾਂ ਨੂੰ ਇੱਥੋਂ ਹੀ ਮਿਲਣਗੀਆਂ, ਉਹਨਾਂ ਨੂੰ ਕਿਧਰੇ ਹੋਰ ਜਾਣ ਦੀ ਲੋੜ ਨਹੀਂ। ਇਹ ਸਾਰਾ ਕੁਝ ਫ੍ਰੀ ਹੈ।
ਹੋਰ ਲੋਕਾਂ ਨੂੰ ਸਰ, ਮੈਮ, ਟਾਈਮਿੰਗ ਕੀ ਹੈ ਜੀ?
ਟਾਈਮਿੰਗ ਜਿੱਦਾਂ ਸਰਦੀਆਂ 'ਚ ਨੌਂ ਤੋਂ ਤਿੰਨ ਨੇ ਤੇ ਗਰਮੀਆਂ 'ਚ ਅੱਠ ਤੋਂ ਦੋ।
ਹੂੰ ਤੇ ਲੋਕਾਂ ਨੂੰ ਉੱਥੇ ਹੁਣ ਜਿੱਦਾਂ ਬਾਕੀ ਕਲੀਨਿਕਾਂ ਤੇ ਭੱਜਣਾ ਪੈਂਦਾ, ਤਾਂ ਉਹ ਲੋਕਾਂ ਨੂੰ ਭੱਜਣਾ ਤਾਂ ਨਹੀਂ ਪਊਗਾ ਇੱਥੋਂ?
ਨਹੀਂ ਜੀ, ਬਿਲਕੁਲ ਭੱਜਣਾ ਨਹੀਂ ਪਏਗਾ, ਕਿਉਂਕਿ ਇਹ ਸਾਰਾ ਕੁਝ ਜਿਹੜਾ ਕੰਮ ਹੈਗਾ ਆਨਲਾਈਨ ਹੋਣਾ ਵੇ। ਆਨਲਾਈਨ ਉਹਦਾ ਨਾਂ ਰਜਿਸਟਰ ਕੀਤਾ ਜਾਏਗਾ ਮਰੀਜ਼ ਦਾ, ਉਹਦੇ ਬਾਅਦ ਉਹ ਡਾਕਟਰ ਕੋਲ ਆਏਗਾ, ਡਾਕਟਰ ਉਹਨੂੰ ਪੂਰਾ ਚੈੱਕ ਕਰੇਗਾ, ਉਹਦੀ ਬਿਮਾਰੀ ਦੱਸੇਗਾ, ਉਹਨੂੰ ਦਵਾਈ ਲਿਖੇਗਾ। ਉਹਦੇ ਬਾਅਦ ਜਿਹੜੀ ਆਨਲਾਈਨ ਹੀ ਉਹਦੀ ਸਲਿੱਪ ਚਲੀ ਜਾਏਗੀ ਫਾਰਮਾਸਿਸਟ ਕੋਲ। ਫਾਰਮਾਸਿਸਟ ਉਹਨੂੰ ਜਿੰਨੀ ਵੀ ਦਵਾਈ ਡਾਕਟਰ ਨੇ ਲਿਖੀ ਹੋਏਗੀ, ਉਹ ਉਹਦਾ ਪੈਕੇਟ ਬਣਾ ਕੇ ਉਹਨੂੰ ਦੇ ਦੇਗਾ ਤੇ ਉਹ ਮਰੀਜ਼ ਨੂੰ ਦੇ ਦਿੱਤਾ ਜਾਵੇਗਾ। ਉਹਦੇ ਬਾਅਦ ਜੇ ਉਹ ਦੁਬਾਰਾ ਮਰੀਜ਼ ਆਂਦਾ ਤੇ ਉਹਦੇ ਮੋਬਾਈਲ ਤੋਂ ਅਸੀਂ ਚੈੱਕ ਕਰ ਲਈਦਾ, ਕਿਉਂਕਿ ਉਹਦਾ ਸੈਂਟਰਲ ਰਜਿਸਟ੍ਰੇਸ਼ਨ ਨੰਬਰ, ਜਿਹਨੂੰ ਸੀ ਆਰ ਨੰਬਰ ਕਹੀਦਾ, ਉਹ ਅਵੇਲੇਬਲ ਹੁੰਦਾ। ਉਹਦੇ ਤੋਂ ਸਾਨੂੰ ਪਤਾ ਲੱਗ ਜਾਂਦਾ ਕਿ ਇਹ ਮਰੀਜ਼ ਨੇ ਪਹਿਲਾਂ ਵੀ ਵਿਜ਼ਿਟ ਕੀਤਾ ਤੇ ਇਹਨੂੰ ਇਹ ਬਿਮਾਰੀ ਸੀ ਜਾਂ ਇਹ ਇਹਨੂੰ ਦਵਾਈ ਦਿੱਤੀ ਗਈ, ਤੇ ਉਹਦੇ ਅਕੋਰਡਿੰਗਲੀ ਉਹਦਾ ਫਰਦਰ ਟ੍ਰੀਟਮੈਂਟ ਹੋ ਜਾਂਦਾ।
ਮੈਮ, ਕਿੰਨਾ ਸਟਾਫ ਹਰ ਕਲੀਨਿਕ 'ਚ ਬੈਠੇਗਾ? ਜਿੱਦਾਂ ਅਲੱਗ-ਅਲੱਗ ਜਗ੍ਹਾ ਤੇ ਕਲੀਨਿਕ ਹੋਣਗੇ ਤੇ ਕਿੰਨਾ ਕਿੰਨਾ ਸਟਾਫ ਬੈਠੇਗਾ?
ਜੀ, ਇੱਥੇ ਚਾਰ ਸਟਾਫ ਨੇ ਹਰ ਜਗ੍ਹਾ। ਇੱਕ ਡਾਕਟਰ ਹੈਗਾ ਮੈਡੀਕਲ ਅਫਸਰ, ਇੱਕ ਫਾਰਮਾਸਿਸਟ ਹੈਗਾ, ਇੱਕ ਕਲੀਨਿਕਲ ਅਸਿਸਟੈਂਟ ਹੈਗਾ ਤੇ ਇੱਕ ਕਲਾਸ ਫੋਰ।
ਸਰ, ਕੀ ਨਾਮ ਹੈ ਆਪਣਾ?
ਡਾਕਟਰ ਵਿਜੇ ਕੁਮਾਰ।
ਅ, ਸਰ, ਅੱਜ ਨਾਰਥ ਹਲਕੇ ਦੇ ਵਿੱਚ ਪਹਿਲਾ ਮੁਹੱਲਾ ਕਲੀਨਿਕ ਖੁੱਲ੍ਹ ਲੱਗਾ ਹੈ, ਲੋਕਾਂ ਨੂੰ ਕੀ ਕੀ ਸੇਵਾ ਮਿਲੇਗੀ ਜੀ?
ਹਾਂਜੀ ਹਾਂਜੀ। ਇਹਦੇ ਵਿੱਚ ਲੋਕਾਂ ਨੂੰ ਦੇਖੋ ਜੀ, ਘਰ ਬੈਠਿਆਂ ਨੂੰ ਮਤਲਬ ਇੱਕ ਮੈਡੀਕਲ ਸੁਵਿਧਾ ਮਿਲੇਗੀ। ਇਹਦੇ ਵਿੱਚ ਮੁਫਤ ਦਵਾਈਆਂ ਮਿਲੂਗੀਆਂ, ਮੁਫਤ ਸਾਰੀਆਂ ਬਿਮਾਰੀਆਂ ਦਾ ਇਲਾਜ ਹੋਏਗਾ, ਬੱਚਿਆਂ ਦਾ, ਬਜ਼ੁਰਗਾਂ ਦਾ, ਸਭੀ ਦਾ, ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਦੀ ਸਰਕਾਰ ਨੇ ਉਪਰਾਲਾ ਕੀਤਾ ਕਿ ਮਤਲਬ ਮੁਫਤ ਇਲਾਜ ਦੇਊਗੀ। ਇਸ ਤੋਂ ਇਲਾਵਾ ਇੱਥੇ ਮਤਲਬ ਹਾਂਜੀ, ਇਸ ਤੋਂ ਇਲਾਵਾ ਇੱਥੇ ਲੈਬ ਲੈਬੋਰਟਰੀ ਦੀ ਵੀ ਸੁਵਿਧਾ ਹੋਏਗੀ, ਜਿਹਦੇ ਵਿੱਚ ਇੱਦਾਂ ਆ ਕਿ ਇੱਕ ਲੈਬ ਕਲੀਨਿਕਲ ਅਸਿਸਟੈਂਟ ਹੋਏਗਾ, ਉਹ ਪੇਸ਼ੈਂਟ ਦਾ ਸੈਂਪਲ ਲੈ ਕੇ ਕਲੈਕਟ ਕਰੇਗਾ। ਜਿਹੜੀ ਸਾਡੀ ਮੇਨ ਲੈਬ ਹੈ, ਉੱਥੋਂ ਉਹ ਸੈਂਪਲ ਨੂੰ ਕਲੈਕਟ ਕਰਕੇ ਲੈ ਕੇ ਜਾਣਗੇ ਅਤੇ ਉੱਥੇ ਮੇਨ ਲੈਬ 'ਚ ਟੈਸਟ ਹੋਊਗੇ, ਉਹਨਾਂ ਟੈਸਟ ਦੀ ਰਿਪੋਰਟ ਔਨਲਾਈਨ ਹੀ ਸਾਨੂੰ ਮਿਲ ਜਾਊਗੀ ਅਤੇ ਪੇਸ਼ੈਂਟ ਨੂੰ ਜਿਹੜੀ ਦਵਾਈ ਹੈਗੀ ਆ, ਉਹ ਇੱਥੇ ਹੋਈ ਇਸੀ ਸੈਂਟਰ ਤੋਂ ਹੀ ਮਿਲੇਗੀ ਔਰ ਸਾਰੀ ਦਵਾਈ ਫਰੀ ਹੈਗੀ ਆ। ਦਵਾਈ ਸਾਡੇ ਕੋਲ ਪਹੁੰਚ ਗਈ ਹੈਗੀ ਆ ਅਤੇ ਉਹਦੇ ਵਾਸਤੇ ਇੱਕ ਫਾਰਮਾਸਿਸਟ ਅਪੁਆਇੰਟ ਕੀਤਾ ਹੋਇਆ ਸਰਕਾਰ ਨੇ। ਉਹ ਫਾਰਮਾਸਿਸਟ ਪੂਰਾ ਰਿਕਾਰਡ ਦਵਾਈ ਦਾ ਰੱਖੇਗਾ ਅਤੇ ਦਵਾਈ ਵੀ ਫਰੀ ਦੇਵੇਗਾ।
ਸਰ, ਕਿੰਨੇ ਸਟਾਫ ਮੈਂਬਰ ਇੱਥੇ?
ਇਸ ਵਕਤ ਇੱਥੇ ਚਾਰ ਸਟਾਫ ਮੈਂਬਰ ਜਿਹੜੇ ਆਮ ਆਦਮੀ ਕਲੀਨਿਕ 'ਚ ਹੈਗੇ ਆ। ਮੇਨ ਡਾਕਟਰ ਹੋ ਗਿਆ, ਫਾਰਮਾਸਿਸਟ ਹੋ ਗਿਆ, ਕਲੀਨਿਕਲ ਅਸਿਸਟੈਂਟ ਹੋ ਗਿਆ ਤੇ ਇਸ ਤੋਂ ਇਲਾਵਾ ਇੱਕ ਹੋਰ ਕਲਾਸ ਹੈ ਜਿਹੜੀ ਕਲੀਨਲੀਨੈਸ ਵਗੈਰਾ ਮੇਨਟੇਨ, ਸਫਾਈ ਵਗੈਰਾ ਕਰੇਗਾ ਤੇ ਹਾਂਜੀ, ਇਸ ਤੋਂ ਇਲਾਵਾ ਬਾਕੀ ਜੋ ਜੋ ਵੀ ਸਬੋਰਡੀਨੇਟ ਸਟਾਫ ਹੁੰਦਾ ਜਾਂ ਆਸ਼ਾ ਵਰਕਰ ਜਾਂ ਕੋਈ ਹੋਰ ਏ ਐਨ ਐਮ ਵਗੈਰਾ, ਉਹ ਸਾਰੇ ਸਾਡੇ ਨਾਲ ਕੋਆਰਡੀਨੇਟ ਕਰਨਗੇ।
ਹੂੰ।
ਠੀਕ ਹੈ।